ਨੂੰ। ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਪੰਜ ਮਸਲੇ ਆਪਾਂ ਤੁਹਾਡੇ ਨਾਲ ਪ੍ਰੋਗਰਾਮ ਦੇ ਵਿੱਚ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਕੈਨੇਡਾ ਦੀ ਫੈਡਰਲ ਰਾਜਨੀਤੀ ਬਾਰੇ ਗੱਲਬਾਤ ਕਰਨੀ ਹੈ। ਲਿਬਰਲ ਪਾਰਟੀ ਥੋੜ੍ਹਾ ਜਿਹਾ ਅੱਗੇ ਜਾ ਰਹੀ ਹੈ, ਕੰਜ਼ਰਵੇਟਿਵ ਦੇ ਨੇੜੇ ਹੋ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਸਨੋ ਆ, ਇਹਦੇ ਬਾਰੇ ਗੱਲਬਾਤ ਕਰਨੀ ਹੈ, ਮੌਸਮ ਦਾ ਕੀ ਹਾਲ ਆ। ਤੀਜਾ, ਜਿਹੜੇ ਡੋਨਲਡ ਟਰੰਪ ਦੇ ਟੈਰਿਫ ਨੇ, ਉਹਨਾਂ ਦੇ ਨਾਲ ਕਿਹੜੇ-ਕਿਹੜੇ ਸ਼ਹਿਰ ਜਾਂ ਕਿਹੜੇ-ਕਿਹੜੇ ਥਾਵਾਂ ਦੇ ਉੱਤੇ ਸਭ ਤੋਂ ਵੱਧ ਕੈਨੇਡਾ ਦੇ ਵਿੱਚ ਅਸਰ ਪਊਗਾ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਕੈਨੇਡਾ ਦੇ ਵਿੱਚ ਕਾਰਾਂ ਦੀ ਚੋਰੀ ਘਟੀ ਹੈ ਤੇ ਫਲੂ ਦਾ ਇਸ ਵੇਲੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਕੈਨੇਡਾ ਦੀ ਫੈਡਰਲ ਰਾਜਨੀਤੀ ਬਾਰੇ। ਫੈਡਰਲ ਰਾਜਨੀਤੀ ਵਿੱਚ ਦੋਸਤੋ, ਅਸੀਂ ਜਾਣਦੇ ਕਿ ਜਸਟਿਨ ਟਰੂਡੋ ਕਹਿ ਚੁੱਕਿਆ ਵੀ ਮੈਂ ਪਾਸੇ ਹਟ ਜਾਣਾ ਲੀਡਰ ਤੋਂ। ਲਿਬਰਲ ਪਾਰਟੀ ਦੇ ਨੰਬਰ ਬਹੁਤ ਥੱਲੇ ਆ ਰਹੇ ਆ ਬੜੇ ਲੰਬੇ ਸਮੇਂ ਤੋਂ ਤੇ ਜਿਹੜੇ ਕੰਜ਼ਰਵੇਟਿਵ ਨੇ ਉਹ ਉੱਪਰ ਨੇ। ਅੱਜ ਕੈਨੇਡਾ ਦੇ ਵਿੱਚ ਵੋਟਾਂ ਪੈ ਜਾਣ ਤੇ 200 ਸੀਟ ਤੋਂ ਉੱਤੇ ਕੰਜ਼ਰਵੇਟਿਵ ਪਾਰਟੀ ਲਿਜਾਂਦੀ ਹੈ ਤੇ ਪੀਅਰ ਪੋਲੀਅਵ ਸਿੱਧੇ ਪ੍ਰਾਈਮ ਮਿਨਿਸਟਰ ਬਣਦੇ। ਪਰ ਇਹਦਾ ਜਦੋਂ ਦਾ ਜਸਟਿਨ ਟਰੂਡੋ ਨੇ ਐਲਾਨ ਕੀਤਾ ਵੀ ਮੈਂ ਚਲੇ ਜਾਣਾ, ਪਾਸੇ ਹਟ ਜਾਣਾ, ਤੇ ਦੂਜੀ ਜਿਹੜੀ ਲੀਡਰਸ਼ਿਪ ਰੇਸ ਇਸ ਵੇਲੇ ਚੱਲ ਰਹੀ ਆ ਲਿਬਰਲ ਦੇ ਵਿੱਚ, ਉਹਨਾਂ ਦਾ ਨਵਾਂ ਲੀਡਰ ਉਹਨਾਂ ਨੇ ਚੁਣਨਾ ਆ ਹੁਣ ਇਹਨਾਂ ਦਿਨਾਂ ਦੇ ਵਿੱਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ। ਮਾਰਕ ਕਾਰਨੀ ਦਾ ਕਾਫੀ ਨਾਂ ਜਿਹੜਾ ਚਰਚਾ ਦੇ ਵਿੱਚ ਆ ਜਾਂ ਜਿਹੜੇ ਕ੍ਰਿਸਟੀਆ ਫਰੀਲੈਂਡ ਤੇ ਹੋਰ ਨਾਂ ਨੇ। ਉਦੋਂ ਤੋਂ ਲਿਬਰਲ ਪਾਰਟੀ ਦਾ ਗ੍ਰਾਫ ਉੱਤੇ ਆਉਣਾ ਸ਼ੁਰੂ ਹੋ ਗਿਆ, ਹਾਲਾਂਕਿ ਫਰਕ ਬਹੁਤ ਜ਼ਿਆਦਾ। ਇੱਥੇ ਦੱਸਣ ਵਾਲੀ ਗੱਲ ਆ, ਹੁਣ ਜੇ ਇਹਨੂੰ ਮੋਟੇ ਰੂਪ ਦੇ ਵਿੱਚ ਸਮਝਣਾ ਹੋਵੇ ਤਾਂ ਜਿੱਦਣ ਜਸਟਿਨ ਟਰੂਡੋ ਨੇ ਐਲਾਨ ਕੀਤਾ ਵੀ ਮੈਂ ਪਾਰਟੀ ਛੱਡ ਜਾਣੀ ਆ, ਉਦਣ ਸਿਚੁਏਸ਼ਨ ਇਹ ਸੀ ਕਿ ਜੇ ਵੋਟਾਂ ਪੈ ਜਾਣ ਤੇ 220 ਸੀਟਾਂ ਇਹਨਾਂ ਨੂੰ ਮਿਲਦੀਆਂ ਸੀ ਕੰਜ਼ਰਵੇਟਿਵ ਨੂੰ ਤੇ 50 ਸੀਟਾਂ ਜਿਹੜੀਆਂ ਉਹ ਇਹਨਾਂ ਨੂੰ ਲਿਬਰਲ ਕੋਲੇ ਰਹਿ ਜਾਂਦੀਆਂ ਸੀ। 172 ਚਾਹੀਦੀਆਂ ਨੇ ਆਪਾਂ ਨੂੰ, ਜਾਣਦੇ ਹਾਂ ਆਪਾਂ ਕਿ ਸਰਕਾਰ ਬਣਾਉਣ ਦੇ ਲਈ। ਅੱਜ ਜੇ ਵੋਟਾਂ ਪੈ ਜਾਣ, ਲਿਬਰਲ ਦੀਆਂ ਕਹਿ ਲਓ ਜੇ ਮੋਟੇ ਰੂਪ ਦੇ ਵਿੱਚ 18 ਸੀਟਾਂ ਥੱਲੇ ਆ ਗਈਆਂ, ਅੰਦਾਜ਼ੇ ਦੱਸਦੇ ਵੀ 202 ਸੀਟਾਂ ਕੰਜ਼ਰਵੇਟਿਵ ਨੂੰ ਮਿਲਣਗੀਆਂ ਤੇ ਜਿਹੜੇ ਲਿਬਰਲ ਆਏ ਉੱਤੇ ਚਲੇ ਗਏ ਆ। ਇਹ 50 ਤੋਂ 30 ਸੀਟਾਂ ਉੱਤੇ ਚਲੇ ਗਈਆਂ, ਇਹਨਾਂ ਨੂੰ 80 ਸੀਟਾਂ ਮਿਲ ਸਕਦੀਆਂ। ਹੁਣ ਇਹਦਾ ਮਤਲਬ ਇਹ ਆ ਕਿ ਲਿਬਰਲ ਪਾਰਟੀ ਨੂੰ ਲਗਾਤਾਰ ਸਪੋਰਟ ਮਿਲ ਰਹੀ ਆ ਜਾਂ ਲਿਬਰਲ ਪਾਰਟੀ ਦੇ ਅੰਕੜੇ ਜਿਹੜੇ ਨੇ ਉਹ ਕਾਫੀ ਉੱਤੇ ਜਾ ਰਹੇ ਆ। ਲੋਕ ਇਹ ਅੰਦਾਜ਼ਾ ਲਾਉਂਦੇ ਹੀ ਸੀਗੇ ਜਾਂ ਲੋਕਾਂ ਨੂੰ ਇਹ ਲੱਗਦਾ ਹੀ ਸੀਗਾ ਕਿ ਜੇ ਕਿਤੇ ਥੋੜ੍ਹੀ ਜਿਹੀ, ਕਿਉਂਕਿ ਜਿਹੜਾ ਕੰਜ਼ਰਵੇਟਿਵ ਦੀ ਚੜ੍ਹਾਈ ਹੋਈ ਨਾ, ਚੜ੍ਹਤ ਨੇ, ਹਜੇ ਵੀ ਚੜ੍ਹਤ ਆ ਇਹਨਾਂ ਦੀ ਬਿਨਾਂ ਸ਼ੱਕ, ਪਰ ਉਹ ਕਿਹਾ ਜਾ ਰਿਹਾ ਕਿ ਸਮੇਂ ਤੋਂ ਪਹਿਲਾਂ ਹੋ ਗਈ। ਇਲੈਕਸ਼ਨ ਦੇ ਵਿੱਚ ਸਮਾਂ ਸੀ ਹਜੇ, ਇਲੈਕਸ਼ਨ ਤੇ ਜਾ ਕੇ ਸਹੀ ਮਾਇਨੇ 'ਚ ਅਕਤੂਬਰ 'ਚ ਹੋਣੀ ਹੈ। ਚਲੋ ਅਕਤੂਬਰ ਨਹੀਂ ਹੋਣਾ, ਮਾਰਚ ਤੋਂ ਬਾਅਦ ਹੋ ਜਾਂਦੀ ਆ ਇਹਦੇ ਵਿੱਚ, ਗਰਮੀਆਂ ਦੇ ਵਿੱਚ, ਪਰ ਉਹ ਸਮੇਂ ਤੋਂ ਪਹਿਲਾਂ ਉਹਨਾਂ ਦੀ ਚੜ੍ਹਤ ਜ਼ਿਆਦਾ ਹੋ ਗਈ, ਜਿਹਦਾ ਕਿਤੇ ਨਾ ਕਿਤੇ ਹੁਣ ਕਿਉਂਕਿ ਇੱਕ ਪੀਕ ਤੋਂ ਜਾ ਕੇ ਉਹਨੇ ਥੱਲੇ ਆਉਣਾ ਹੀ ਸੀ। ਹੁਣ ਜਿਹੜਾ ਅੱਜ ਨੈਨੋਜ਼ ਦਾ ਸਰਵੇ ਆਇਆ, ਉਹਦੇ ਨਤੀਜੇ ਆਏ ਨੇ। ਨੈਨੋਜ਼ ਰਿਸਰਚ ਦੀ ਜਿਹੜੀ ਪੋਲ ਆ, ਉਹ ਦੱਸਦੀ ਆ ਲਿਬਰਲਸ ਪੁਆਇੰਟ ਉੱਤੇ ਲੈ ਕੇ ਜਾ ਰਹੇ ਆ ਔਰ ਗੈਪ ਜਿਹੜਾ ਆ 27 ਦਾ ਸੀਗਾ ਇਹਨਾਂ ਦੇ ਵਿੱਚ, ਕੰਜ਼ਰਵੇਟਿਵ ਲਿਬਰਲ ਨਾਲੋਂ 27 ਪੁਆਇੰਟ ਅੱਗੇ ਸੀ, ਜਿਹੜੇ ਹੁਣ ਸਿਰਫ 8 ਪੁਆਇੰਟ ਅੱਗੇ ਰਹਿ ਗਏ ਆ।
ਟਰੂਡੋ ਦੇ ਰੈਜ਼ਿਗਨੇਸ਼ਨ ਦਾ ਬਹੁਤ ਇੰਪੈਕਟ ਪਿਆ। ਜਦੋਂ ਹੀ ਜਸਟਿਨ ਟਰੂਡੋ ਨੇ ਆਪਣਾ ਰਿਜ਼ਾਈਨ ਦੇਣ ਦਾ ਐਲਾਨ ਕੀਤਾ, ਲਿਬਰਲਸ ਦੇ ਵਿੱਚ ਸਪੋਰਟ ਵਧਣੀ ਸ਼ੁਰੂ ਹੋ ਗਈ ਆ, ਸਪੈਸ਼ਲੀ ਜਿਹੜੀਆਂ ਔਰਤਾਂ ਦੇ ਵਿੱਚ ਤੇ ਕੁਬੈਕ ਵਾਲੇ ਪਾਸਿਓਂ। ਜਿਹੜੀ VOTING blocks ਨੇ ਲਿਬਰਲ ਦੇ ਵਿੱਚ ਜਿੱਥੇ ਮਿਲ ਰਿਹਾ ਆ, ਉਹ ਔਰਤਾਂ ਨੇ ਖਾਸ ਤੌਰ ਦੇ ਉੱਤੇ, ਕੁਬੈਕ ਵਾਲੇ ਨੇ। ਕਿਸੇ ਵੀ ਇਲੈਕਸ਼ਨ ਦੇ ਵਿੱਚ ਇਹਨਾਂ ਦੋ ਧਿਰਾਂ ਦਾ ਬਹੁਤ ਮਹੱਤਵਪੂਰਨ ਰੋਲ ਆ। ਜਿਹੜੇ ਕੰਜ਼ਰਵੇਟਿਵ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਹਿੱਲ ਗਏ ਨੇ, ਥੋੜ੍ਹਾ ਜਿਹਾ ਉਹਨਾਂ ਦਾ ਜਿਹੜੀ ਗਰਾਊਂਡ ਆ ਹਿੱਲ ਗਈ, ਉਹ ਥੱਲੇ ਨੂੰ ਆ ਰਹੇ ਨੇ। ਭਾਵੇਂ ਲੀਡ ਕਰ ਰਹੇ ਆ ਅਜੇ ਵੀ ਕੰਜ਼ਰਵੇਟਿਵ, ਪਰ ਬਹੁਤ ਵੱਡੀ ਸਪੋਰਟ ਜਿਹੜਾ ਕਿ ਇਹਨਾਂ ਦਾ 47 ਤੇ ਉੱਤੇ 20 ਦੀ ਲੀਡ ਸੀਗੀ, ਉਹ 38 30 ਦੀ ਰਹਿ ਗਈ ਹੈ। ਮਤਲਬ ਜਿੱਦਣ ਜਸਟਿਨ ਟਰੂਡੋ ਨੇ ਐਲਾਨ ਨਹੀਂ ਕੀਤਾ ਸੀ ਕਿ ਮੈਂ ਰਿਜ਼ਾਈਨ ਕਰ ਦੇਣਾ, ਉਦਣ ਲਿਬਰਲ ਦੇ ਨੰਬਰ ਜਿਹੜੇ ਉਹ 47 ਸੀਗੇ, ਮਾਫੀ ਚਾਹੁੰਦੇ, ਕੰਜ਼ਰਵੇਟਿਵ ਦੇ ਨੰਬਰ 47 ਸੀ, ਲਿਬਰਲ ਦੇ ਨੰਬਰ 20 ਸੀ। ਮਤਲਬ ਇਹਨਾਂ ਦੇ ਵਿੱਚ ਵੱਡਾ ਫਰਕ ਸੀਗਾ, 27 ਪੁਆਇੰਟ ਦਾ ਫਰਕ ਸੀਗਾ। ਅੱਜ ਜਿਹੜੇ ਕੰਜ਼ਰਵੇਟਿਵ ਆ ਉਹ 47 ਤੋਂ ਘਟ ਕੇ 38 ਆ ਗਏ ਆ ਤੇ ਜਿਹੜੇ ਲਿਬਰਲਸ ਨੇ ਇਹ 20 ਤੋਂ ਵੱਧ ਕੇ 30 ਹੋ ਗਏ ਆ। ਮਤਲਬ ਕੀ ਆ ਕਿ ਸਿਰਫ 8 ਪੁਆਇੰਟ ਦਾ ਫਰਕ ਰਹਿ ਗਿਆ। ਸੋ ਇਹ ਬਹੁਤ ਵੱਡਾ ਆ। ਇਹ ਜਿਹੜਾ ਇਸ਼ੂ ਹੈਗਾ ਕੈਨੇਡੀਅਨਸ ਦੇ ਲਈ ਬਹੁਤ ਵੱਡਾ ਇਸ਼ੂ ਬਣ ਗਿਆ ਕਿ ਕਿਸ ਥਾਂ ਦੇ ਉੱਤੇ ਹੁਣ ਰੌਲਾ ਟੈਰਿਫਸ ਦਾ ਆ ਗਿਆ। ਸ਼ਾਇਦ ਇਹ ਸਪੋਰਟ ਨਾ ਹੁੰਦੀ, ਪਰ ਜਿਸ ਕਿਸਮ ਦਾ ਜਸਟਿਨ ਟਰੂਡੋ ਨੇ ਜਿਹੜਾ ਸਖਤੀ ਕੀਤੀ ਜਾਂ ਕਹਿ ਲਓ ਕਿ ਜਿਸ ਕਿਸਮ ਦਾ ਉਹਨੇ ਜਵਾਬ ਦਿੱਤਾ ਅਮਰੀਕਾ ਦੇ ਟੈਰਿਫ ਦਾ, ਹਾਲਾਂਕਿ ਪੌਜ਼ ਹੋ ਗਏ, ਸਿਰਫ ਸਟੀਲ ਤੇ ਐਲੂਮੀਨੀਅਮ ਵਾਲਾ ਰਹਿ ਗਿਆ, ਉਹ ਕਹਿੰਦੇ ਬਹੁਤ ਸਪੋਰਟ ਲਿਬਰਲ ਦੀ ਮਿਲੀ ਆ। ਜਿਹੜਾ ਇਹਨਾਂ ਨੇ ਜਿਹੜੀ ਖਾਸ ਕਰ ਉਦੋਂ ਭਾਸ਼ਣ ਦਿੱਤਾ ਜਸਟਿਨ ਟਰੂਡੋ ਨੇ, ਉਹ ਤੇ ਸਿੱਧਾ ਉਹਨਾਂ ਦੇ ਉਲਟ ਹੋਣਾ ਵੀ ਤੁਸੀਂ ਲਾ ਦਿੱਤਾ, ਠੀਕ ਹੈ ਸਾਡੀ ਇਕਨੋਮੀ ਤੁਹਾਡੇ ਨਾਲੋਂ 15 ਗੁਣਾ ਘੱਟ ਆ, ਪਰ ਅਸੀਂ ਵੀ ਟੈਰਿਫ ਲਾਵਾਂਗੇ। ਉਹਦੇ ਨਾਲ ਕੈਨੇਡਾ ਦੇ ਵਿੱਚ ਇੱਕ ਦੇਸ਼ ਭਗਤੀ ਦੀ ਭਾਵਨਾ ਪੈਦਾ ਹੋ ਗਈ। ਹੁਣ ਦੇਸ਼ ਭਗਤੀ ਦਾ ਕੀ ਰੌਲਾ, ਇਹਦਾ ਕੰਜ਼ਰਵੇਟਿਵ ਨਾਲ ਕਿਉਂ ਵਿਰੋਧ ਆ? ਹਰ ਇੱਕ ਦੇਸ਼ ਦੇ ਵਿੱਚ ਕੁਝ ਪਾਰਟੀਆਂ ਦੀ ਵਿਚਾਰਧਾਰਾ ਹੁੰਦੀ ਆ, ਕੁਝ ਲਿਬਰਲ ਹੁੰਦੇ, ਲਿਬਰਲ ਪਾਰਟੀ ਨਹੀਂ, ਮਤਲਬ ਕੁਝ ਜਿਹੜੇ ਆ ਥੋੜ੍ਹੇ ਜਿਹੇ ਖੁੱਲ੍ਹ ਦੇਣ ਵਾਲੇ ਹੁੰਦੇ ਆ, ਕੁਝ ਜਿਹੜੇ ਆ ਆਧੁਨਿਕਤਾ ਨੂੰ ਜ਼ਿਆਦਾ ਪਸੰਦ ਕਰਦੇ ਆ, ਮਾਡਰਨਿਟੀ ਨੂੰ, ਕੁਝ ਜਿਹੜੇ ਰਵਾਇਤੀ ਕਿਸਮ ਦੇ ਹੁੰਦੇ। ਜੋ ਰਵਾਇਤੀ ਕਿਸਮ ਦੇ ਜਾਂ ਉਹਨਾਂ ਵੈਲਿਊਜ਼ ਦੇ ਉੱਤੇ ਖੜ੍ਹੇ ਰਹਿਣ ਵਾਲੇ ਲੋਕ, ਉਹਨਾਂ ਨੂੰ ਅਸੀਂ ਰਾਈਟ ਵਿੰਗ ਕਹਿੰਦੇ ਆ। ਅਮਰੀਕਾ ਦੇ ਵਿੱਚ ਰਾਈਟ ਵਿੰਗ ਡੋਨਲਡ ਟਰੰਪ ਆ, ਅਮਰੀਕਾ 'ਚ ਰਾਈਟ ਵਿੰਗ ਡੋਨਲਡ ਟਰੰਪ ਆ, ਇੱਥੇ ਰਾਈਟ ਵਿੰਗ ਜਿਹੜੇ ਸੱਜੇ ਪੱਖੀ ਨੇ। ਜਿਹੜਾ ਪੋਲੀਟੀਕਲ ਸਪੈਕਟਰਮ ਹੁੰਦਾ ਨਾ, ਪੋਲੀਟੀਕਲ ਆਈਡੀਓਲੋਜੀ ਜਿਹੜੀ ਵਿਚਾਰਧਾਰਾ ਹੈ, ਉਹਦੇ ਉੱਤੇ ਇੱਕ ਖੱਬਾ ਮੰਨਦੇ, ਇੱਕ ਸੱਜਾ ਮੰਨਦੇ ਆ। ਇਹ ਜਿਹੜੇ ਨੇ ਪੀਅਰ ਪੋਲੀਏਵ ਤੇ ਟਰੰਪ ਇੱਕ ਪਾਸੇ ਜਾਂਦੇ ਨੇ। ਹੁਣ ਲੋਕਾਂ ਨੂੰ ਇਦਾਂ ਲੱਗਦਾ ਕਿ ਜੇ ਪੀਅਰ ਜਿਹੜੇ ਉਧਰ ਟਰੰਪ ਆ ਗਏ ਤਾਂ ਅਸੀਂ ਇੱਥੇ ਵੀ ਉਸੇ ਧਿਰ ਨੂੰ ਜਿਤਾ ਰਹੇ ਹਾਂ। ਇਹ ਗੱਲ ਕਿਤੇ ਨਾ ਕਿਤੇ ਜਿਹੜੀ ਇਸ ਵੇਲੇ ਮੈਟਰ ਕਰ ਰਹੀ ਹੈ ਤੇ ਲੋਕਾਂ ਨੇ ਫਿਰ ਉਹਦੇ ਵਿਰੋਧ ਦੇ ਵਿੱਚ ਆ ਕੇ ਇੱਧਰ ਸਪੋਰਟ ਦੇਣੀ ਸ਼ੁਰੂ ਕਰ, ਮੰਨਿਆ ਜਾ ਰਿਹਾ ਇੱਦਾਂ ਵੀ ਇੱਦਾਂ ਹੋ ਸਕਦਾ, ਕਿਉਂਕਿ ਦੋ ਹੀ ਚੀਜ਼ਾਂ ਵਾਪਰੀਆਂ ਸਾਰੇ ਕੁਛ ਦੇ ਵਿੱਚ, ਕੋਈ ਇਹੋ ਜਿਹਾ ਜਾਦੂ ਤੇ ਹੋਇਆ ਨਹੀਂ।
ਇੱਕ ਇਹ ਘਟਨਾ ਵਾਪਰੀ ਆ ਕਿ ਜਸਟਿਨ ਟਰੂਡੋ ਛੱਡ ਕੇ ਚਲੇ ਗਏ ਜਾਂ ਉਹਨਾਂ ਨੇ ਚਲੇ ਜਾਣਾ, ਰਿਜ਼ਾਈਨ ਦਾ ਐਲਾਨ ਕਰ ਦਿੱਤਾ। ਦੂਜਾ ਡੋਨਲਡ ਟਰੰਪ ਆ ਕੇ ਤੇ ਉਹਨਾਂ ਨੇ ਟੈਰਿਫ ਲਾ ਦਿੱਤੇ। ਸੋ ਇਹ ਦੋ ਫੈਕਟਰ ਨੇ ਕੰਜ਼ਰਵੇਟਿਵ ਦੀ ਥੱਲੇ ਕਰ ਦਿੱਤਾ ਉਹਨੂੰ ਤੇ ਜਿਹੜੇ ਲਿਬਰਲ ਨੇ ਇਹ ਉੱਤੇ ਜਾਣ ਲੱਗ ਪਿਆ। ਪੀਅਰ ਪੋਲੀਐਵ ਦੀ ਸਕਸੈਸ 24 ਦੇ ਵਿੱਚ ਖਾਸ ਤੌਰ ਦੇ ਉੱਤੇ ਕਿ ਕਾਸਟ ਆਫ ਲਿਵਿੰਗ ਦੇ ਇਸ਼ੂ ਸੀਗੇ, ਗਰੋਸਰੀ ਸੀਗੀ, ਰੈਂਟ ਸੀਗੇ, ਉਹਨਾਂ ਦੇ ਉੱਤੇ ਲਿਬਰਲ ਉਹਨਾਂ ਨੇ ਗੱਲ ਨਹੀਂ ਕਰਨ ਦਿੱਤੀ ਵੀ ਕੈਨੇਡਾ ਦਾ ਤੁਸੀਂ ਹੱਲ ਕੀ ਕਰ ਦਿੱਤਾ। ਹੁਣ ਚੈਲੰਜ ਇਹਨਾਂ ਦੇ ਵਿੱਚ ਇਹ ਆ ਗਿਆ, ਜਿਹੜੀ ਨੈਨੋ ਸੁਜੈਸਟ ਕਰ ਰਹੀ ਆ ਕਿ ਪੀਅਰ ਪੋਲੀਐਵ ਨੂੰ ਹੁਣ ਫੋਕਸ ਕਰਨਾ ਚਾਹੀਦਾ ਟੈਰਿਫ ਦੇ ਉੱਤੇ ਜਾਂ ਇਕਨੋਮਿਕ ਇਸ਼ੂਸ ਦੇ ਉੱਤੇ, ਸਟੀਲ ਜਿਹੜੀ ਐਲੂਮੀਨੀਅਮ ਆ ਉਹਦੇ ਉੱਤੇ, ਨੌਕਰੀਆਂ ਦੇ ਉੱਤੇ, ਕਿ ਜਿਹੜੇ ਟੌਪਿਕ ਹੈਗੇ ਆ ਜਿਹੜੇ ਆਹ ਸਿੱਧੇ ਆਰਕਟਿਕ ਜਿਹੜੀ ਸੋਵਰਨਿਟੀ ਜਾਂ ਜਿਹੜੇ ਹੋਰ ਕਈ ਰੈਲੇਵੈਂਟ ਚੀਜ਼ਾਂ ਨੇ ਜਿਹੜੀਆਂ ਲੋਕਾਂ ਦੇ ਨਾਲ ਸੰਬੰਧ ਨਹੀਂ ਰੱਖਦੇ, ਉਹਨਾਂ ਨੂੰ ਛੱਡ ਕੇ ਮੁੱਦੇ ਦੇ ਉੱਤੇ ਆਉਣ। ਲਿਬਰਲ ਲੀਡਰਸ਼ਿਪ ਰੇਸ ਹੁਣ ਅਗਲਾ ਸਟੈਪ ਆ ਇਹਦੇ ਵਿੱਚ। ਕੈਨੇਡੀਅਨਸ ਜਿਹੜੇ ਨੇ ਉਹ ਆਪਣੇ ਆਪ ਨੂੰ ਟਰੂਡੋ ਤੋਂ ਪਰੇ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਫਰੈਸ਼ ਪਾਲਿਸੀਜ਼, ਰੈਲੇਵੈਂਟ ਸਾਰਾ ਕੁਝ, ਜਿਹੜੀ ਸਪੋਰਟ ਆ ਉੱਥੇ ਆਵੇ। ਕੰਜ਼ਰਵੇਟਿਵ ਲੀਡ ਕਰ ਰਹੇ ਆ ਫਿਰ ਵੀ ਇੱਥੇ ਦੱਸਣ ਵਾਲੀ ਗੱਲ ਆ ਕਿ ਬਿਨਾਂ ਸ਼ੱਕ, ਪਰ ਦੂਜਾ ਇਹ ਆ ਕਿ ਇਲੈਕਸ਼ਨ ਕਦੋਂ ਹੁੰਦੀ ਹੈ, ਇਹਦੇ ਤੇ ਬਹੁਤ ਮੈਟਰ ਕਰਦਾ ਆ। ਹੁਣ ਤੱਕ ਤੇ ਇਹ ਲੱਗਦਾ ਵੀ ਜਿਹੜਾ ਇਸ ਵੇਲੇ ਟ੍ਰੈਂਡ ਚੱਲ ਰਿਹਾ ਹੈ ਜਾਂ ਜਿਹੜਾ ਇਸ ਵੇਲੇ ਰੁਝਾਨ ਆ, ਉਹ ਰੁਝਾਨ ਇਹ ਕਹਿੰਦਾ ਜਿੰਨੀ ਇਲੈਕਸ਼ਨ ਅੱਗੇ ਜਾਈ ਗਈ ਉਨੀ ਜਿਹੜੇ ਲਿਬਰਲ ਆ ਉੱਪਰ ਜਾਈ ਜਾਣਗੇ, ਕੰਜ਼ਰਵੇਟਿਵ ਥੱਲੇ ਜਾ ਰਹੇ ਨੇ, ਜੇ ਹੁਣ ਦੇ ਰੁਝਾਨ ਨੂੰ ਦੇਖਿਆ ਜਾਵੇ, ਕਿਉਂਕਿ ਪੀਕ 220 ਸੀਟਾਂ ਥੋੜ੍ਹੀਆਂ ਹੁੰਦੀਆਂ, 170 72 ਕਿੰਨੀਆਂ ਚਾਹੀਦੀਆਂ ਆਪਾਂ ਨੂੰ, ਤੇ ਉਹਦੇ ਵਿੱਚੋਂ 220 ਸੀਟਾਂ ਮਿਲ ਜਾਣੀਆਂ, ਇਹਦੇ ਅੰਕੜੇ ਆਉਣੇ ਬਹੁਤ ਵੱਡੀ ਗੱਲ ਆ। ਉਹ ਹੁਣ ਥੱਲੇ ਨੂੰ ਆਉਣੇ ਸ਼ੁਰੂ ਹੋ ਗਏ। ਲਿਬਰਲ ਨੇ ਜਿੰਨਾ ਗਵਾਉਣਾ ਸੀ ਗਵਾ ਚੁੱਕੇ ਸੀ, 50 ਸੀਟਾਂ ਰਹਿ ਗਈਆਂ, ਤੀਜੇ ਨੰਬਰ ਤੇ ਆ ਗਏ। ਐਨਡੀਪੀ ਵੀ ਦੂਜੇ ਤੇ ਸੀਗੀ, ਇਹ ਤੀਜੇ ਤੇ ਚਲੇ ਗਏ। ਪਰ ਹੁਣ ਇਹਨਾਂ ਨੂੰ ਕਿਉਂਕਿ ਸਾਰਾ ਕੁਝ ਹੀ ਗਵਾ ਚੁੱਕਾ ਸੀ, ਜੋ ਕੁਝ ਵੀ ਹੈ ਇਹਨਾਂ ਦਾ ਫਾਇਦਾ ਹੋ ਰਿਹਾ। ਸੋ ਦੇਖਣ ਵਾਲੀ ਗੱਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਨੂੰ ਗੱਲਬਾਤ ਜਾਂਦੀ ਹੈ, ਪਰ ਅਜੇ ਲੱਗਦਾ ਕਿ ਵੀ ਜੇ ਕਿਉਂਕਿ ਮਾਰਕ ਕਾਰਨੇ ਜਾਂ ਕੋਈ ਇਦਾਂ ਦਾ ਵਿਅਕਤੀ ਜਿਹੜਾ ਵੀ ਇਹਨਾਂ ਦਾ ਲੀਡਰ ਆ ਜਾਂਦਾ ਹੈ, ਉਹਦੇ ਨਾਲ ਇੱਕ ਪੁਸ਼ ਹੋਰ ਵੱਜ ਸਕਦਾ, ਇੱਕ ਹੋਰ ਜਿਹੜਾ ਫਰਕ ਪਊਗਾ। ਸੋ ਇਹ ਵੀ ਦੱਸ ਰਹੇ ਆ ਕੁਝ ਲੋਕ ਕਿ ਜੇ ਮਾਰਕ ਕਾਰਨੇ ਆ ਜਾਂਦੇ ਆ ਤਾਂ ਉਹਦੇ ਨਾਲ ਵੀ ਕੁਝ ਪੁਆਇੰਟਾਂ ਦਾ ਫਰਕ ਪੈ ਜਾਂਦਾ। ਸੋ ਕਿਤੇ ਨਾ ਕਿਤੇ ਗੱਲ ਨੇੜੇ ਤੇੜੇ ਜਾ ਸਕਦੀ ਹੈ। ਅਗਲੀ ਗੱਲ ਬਾਤ ਦੋਸਤੋ ਬ੍ਰਿਟਿਸ਼ ਕੋਲੰਬੀਆ ਬਾਰੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਸਨੋ ਪੈਕ ਆ ਉਹ ਨਾਰਮਲ ਤੋਂ ਥੱਲੇ ਆ। ਸਾਡੇ ਬਰਫ਼ ਪੈਣੀ ਬਹੁਤ ਜ਼ਰੂਰੀ ਆ, ਬਰਫ਼ ਦੇ ਨਾਲ ਹੀ ਦਰਿਆਵਾਂ 'ਚ ਪਾਣੀ ਆਉਂਦਾ, ਪਾਣੀ ਦੇ ਨਾਲ ਹੀ ਬਾਕੀ ਸਾਰਾ ਕੰਮਕਾਰ ਚੱਲਦਾ। ਫੈਬਰੂਅਰੀ 2025 ਦੇ ਅਸੀਂ ਅੱਜ ਅੱਧ ਦੇ ਵਿਚਕਾਰ ਆ ਲਗਭਗ, ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਨੋ ਪੈਕ ਜਿਹੜਾ ਹੈਗਾ ਉਹ 28% ਥੱਲੇ ਦੱਸਿਆ ਜਾ ਰਿਹਾ ਨਾਰਮਲ ਤੋਂ। ਮਤਲਬ ਕੀ ਆ? ਬਹੁਤ ਘੱਟ ਸਨੋ ਆ ਇਸ ਵੇਲੇ ਤੱਕ ਜਿੰਨੀ ਪੈਣੀ ਚਾਹੀਦੀ ਹੈ। ਸਟਾਰਟ ਬਹੁਤ ਖੁਸ਼ਕ ਹੋਇਆ, ਡਰਾਈ ਸਟਾਰਟ। ਸਾਲ ਦੀ ਸ਼ੁਰੂਆਤ ਜਿਹੜੀ ਆ ਉਹ ਬਹੁਤ ਡਰਾਈ ਵੈਦਰ ਦੇ ਨਾਲ ਹੋਈ ਆ। ਪ੍ਰੈਸੀਪੀਟੇਸ਼ਨ ਜਿਹੜੀ ਆ ਉਹ ਨਾਰਮਲ ਤੋਂ ਥੱਲੇ ਰਹੀ ਆ, ਪਾਰਟਿਕੂਲਰਲੀ ਜਨਵਰੀ ਦੇ ਵਿੱਚ, ਜਿਹੜੀ ਕਿ ਟਿਪੀਕਲੀ ਉਹ ਮਹੀਨਾ ਹੁੰਦਾ ਜਦੋਂ ਸਭ ਤੋਂ ਵੱਧ ਬਰਫ਼ ਪੈਂਦੀ ਜਨਵਰੀ ਦੇ ਵਿੱਚ, ਤੇ ਉਦੋਂ ਹੀ ਸਾਰਾ ਜਿਹੜਾ ਇਹ ਸਾਂਭ ਸੰਭਾਲ ਹੁੰਦੀ ਆ। ਸੋ ਸਨੋ ਦੇ ਵਿੱਚ ਇਹ ਜਿਹੜਾ ਡਰਾਮੈਟਿਕ ਡ੍ਰੌਪ ਕਿਉਂ ਹੋਇਆ ਪਤਾ ਨਹੀਂ।
ਜਨਵਰੀ ਦੇ ਵਿੱਚ ਜਿਹੜੀ ਸਨੋ ਅਕਮੂਲੇਸ਼ਨ ਸੀ, ਉਹ ਸਭ ਤੋਂ ਘੱਟ ਆ, ਜਿਹੜੇ ਮਤਲਬ 1980 ਤੋਂ ਬਾਅਦ ਕਦੇ ਇਦਾਂ ਨਹੀਂ ਹੋਇਆ ਕਿ ਜਨਵਰੀ ਦੇ ਵਿੱਚ ਸਨੋ ਨਾ ਪਈ ਹੋਵੇ ਇੰਨੀ ਜ਼ਿਆਦਾ ਜਾਂ ਇੰਨੀ ਘੱਟ ਪਈ ਹੋਵੇ। ਹੁਣ ਇਹ ਇੱਕਦਮ ਕਿਉਂ ਸਨੋ ਪੈਣੀ ਘਟ ਗਈ? ਇਹ ਇੱਕ ਬਹੁਤ ਵੱਡਾ ਸਵਾਲ ਆ ਵਿਗਿਆਨੀਆਂ ਦੇ ਲਈ ਵੀ ਤੇ ਇਹਦਾ ਅਸਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੈਣਾ। ਜਿਹੜੀਆਂ ਟੌਪ 10 ਡਰਾਈਐਸਟ ਜਨਵਰੀਜ਼, ਤੁਸੀਂ ਮੰਨ ਲਓ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ, BC ਦੇ ਵਿੱਚ, ਇੱਥੇ ਐਬਸਫੋਰਡ ਵੀ ਆ, ਕਲੋਨਾ ਵੀ ਆ, ਪਟਿੰਗਟਨ ਵੀ ਆ, ਇਹਨਾਂ ਦੇ ਵਿੱਚ ਮਤਲਬ ਜਿਹੜੀਆਂ ਟੌਪ 10 ਡਰਾਈਐਸਟ ਜਨਵਰੀ, ਮਤਲਬ ਉਹ ਜਨਵਰੀ ਜਦੋਂ ਸਭ ਤੋਂ ਘੱਟ ਬਰਫ਼ ਪਈ ਹੋਵੇ, ਉਹ ਰਿਕਾਰਡ ਕੀਤੀਆਂ ਗਈਆਂ। ਸੋ ਇਹ ਕਹਿ ਲਓ ਕਿ ਬਹੁਤ ਇਹ ਇੱਕ ਅਨਯੂਜ਼ੁਅਲ ਜਿਹਾ ਮਹੀਨਾ ਸੀਗਾ, ਜਿਹੜੀ ਜਨਵਰੀ ਦੇ ਆਖਰ ਦੇ ਵਿੱਚ ਥੋੜ੍ਹੀ ਜਿਹੀ ਪ੍ਰੈਸੀਪੀਟੇਸ਼ਨ ਸ਼ੁਰੂ ਹੋਈ ਸੀ, ਜਿਹਦੇ ਨਾਲ ਕੁਝ ਇਲਾਕਿਆਂ ਦੇ ਵਿੱਚ ਮਤਲਬ ਬਚਾਅ ਹੋਇਆ। ਫਰਵਰੀ ਭਾਵੇਂ ਸਨੋ ਪਈ ਹੈ, ਪਰ ਹਜੇ ਵੀ ਡਰਾਈ ਆ ਅਜੇ ਤੱਕ। ਜੇ ਦੇਖਿਆ ਜਾਵੇ, ਫੈਬਰੂਅਰੀ ਵੀ ਜਿਹੜਾ ਡਰਾਈ ਆ ਤੇ ਵੈਦਰ ਜਿਹੜਾ ਐਕਸਪਰਟ ਉਹ ਦੱਸ ਰਹੇ ਆ ਕਿ ਇਹ ਅਜੇ ਮਤਲਬ 7 ਤੋਂ 10 ਦਿਨ ਜਿਹੜੇ ਹੋਰ ਹੈਗੇ ਆ ਕਿ ਕੋਈ ਸਿਗਨੀਫੀਕੈਂਟ ਚੇਂਜ ਇਸ ਵੈਦਰ ਪੈਟਰਨ ਦੇ ਵਿੱਚ ਆਉਂਦੀ ਆ। ਜਿਹੜੀ ਸਨੋ ਪੈਕ ਲੈਵਲਸ ਨੇ, ਉਹ ਫਰਕ ਬਹੁਤ ਆ ਉਹਨਾਂ ਦੇ ਵਿੱਚ। ਇਹ 20% ਤੋਂ ਲੈ ਕੇ 108% ਤੱਕ ਆਹ ਨਾਰਮਲ ਦੇ ਵਿੱਚ ਫਰਕ ਪੈ ਰਿਹਾ, ਮਤਲਬ ਇੱਕ ਪਾਸੇ 20% ਆ ਤੇ ਇੱਕ ਪਾਸੇ 108% ਆ। ਸੋ ਜਿਹੜਾ ਇਹ ਸਾਰੇ ਦਾ ਜਿਹੜਾ ਹੈਗਾ ਸਨੋਫਾਲ ਦਾ ਫਰਕ ਪੈ ਰਿਹਾ, ਸੋ ਸੋਕੇ ਦਾ ਖਤਰਾ ਇਹਦੇ ਨਾਲ ਪੈਦਾ ਹੋ ਜਾਂਦਾ। ਨਾਰਮਲ ਤੋਂ ਥੱਲੇ ਜਦੋਂ ਸਨੋ ਪੈਕ ਹੁੰਦਾ, ਉਸ ਵੇਲੇ ਕੀ ਹੈ, ਸੋਕਾ ਪਊਗਾ। ਡਰਾਟ ਕੰਡੀਸ਼ਨ ਜਿਹੜੀਆਂ ਅੱਗੇ ਸਪਰਿੰਗ ਦੇ ਵਿੱਚ ਜਾਂ ਸਮਰ ਦੇ ਵਿੱਚ ਆ ਕੇ, ਜਿੰਨੀ ਘੱਟ ਮਤਲਬ ਬਰਫ਼, ਓਨੀ ਘੱਟ ਵਾਟਰ ਅਵੇਲੇਬਿਲਿਟੀ ਸਾਲ ਦੇ ਵਿੱਚ ਅੱਗੇ ਜਾ ਕੇ, ਤੇ ਉਹਦੇ ਨਾਲ ਤੇ ਕੁਝ ਥਾਵਾਂ ਦੇ ਉੱਤੇ ਜਿਹੜਾ ਫੂਡ ਰਿਸਕ ਵੀ ਹੋ ਜਾਂਦਾ। ਕੁਝ ਏਰੀਆਜ਼ ਦੇ ਵਿੱਚ ਜਿਹੜਾ ਸਨੋ ਪੈਕ ਜਿਹੜਾ ਨੀਅਰ ਨਾਰਮਲ ਨਹੀਂ ਹੁੰਦਾ, ਉੱਥੇ ਜਿਹੜਾ ਜਾਂ ਜਿੱਥੇ ਹੋ ਜਾਂਦਾ, ਫਲੱਡਿੰਗ ਦਾ ਰਿਸਕ ਵੀ ਸਪਰਿੰਗ ਦੇ ਵਿੱਚ ਰਹਿੰਦਾ ਕਿ ਜਿਹੜੀ ਮਤਲਬ ਜਿੱਥੇ ਕਿਤੇ ਉਹਦਾ ਖਤਰਾ ਦੂਜਾ ਵੀ ਉਹਦੇ ਨਾਲ ਇੱਕ ਪੱਖ ਜੁੜਦਾ ਆ ਕਿ ਜਿਹੜਾ ਇਲਾਕਿਆਂ ਦੇ ਵਿੱਚ ਨੀਅਰ ਨਾਰਮਲ ਸਨੋ ਪੈਕ ਆ, ਉੱਥੇ ਕੀ ਹੁੰਦਾ ਆ ਕਿ ਉੱਥੇ ਫਲੱਡਿੰਗ ਦਾ ਰਿਸਕ ਵੱਧ ਜਾਂਦਾ ਸਪਰਿੰਗ ਦੇ ਵਿੱਚ, ਕਿਉਂਕਿ ਸਨੋ ਬਹੁਤ ਜਲਦੀ ਮੈਲਟ ਹੁੰਦੀ ਆ ਫਿਰ ਉੱਥੇ। ਸੋ ਹੁਣ ਇਹ ਆ ਕਿ ਟਿਪੀਕਲ ਇੱਕ ਸਨੋ ਪੈਕ ਲੈਵਲ ਦੇ ਉੱਤੇ ਪਹੁੰਚਣ ਦੇ ਲਈ ਅਗਲੇ ਦਿਨਾਂ ਦੇ ਵਿੱਚ ਰੈਕਰਡ ਸਨੋਫਾਲ ਚਾਹੀਦੀ ਆ, ਤਾਂ ਜਾ ਕੇ ਠੀਕ ਹੋ ਸਕਦਾ ਆ। ਨਹੀਂ ਤਾਂ ਜਿਹੜੀ ਇਹ ਜਿਹੜੇ ਅਗਲੇ ਕੁਝ ਹਫ਼ਤੇ ਨੇ, ਉਹਨਾਂ ਦੇ ਵਿੱਚ ਐਕਸਪਰਟ ਕਹਿੰਦੇ ਆ ਕਿ ਮਤਲਬ ਘੱਟੋ ਘੱਟ 6 ਹਫ਼ਤੇ ਹੋਰ ਤਕੜੀ ਇੱਥੇ ਬਰਫ਼ ਪਵੇ, ਤਾਂ ਜਾ ਕੇ ਹਿਸਾਬ ਕਿਤਾਬ ਨਾਰਮਲ ਦੇ ਨੇੜੇ ਹੁੰਦਾ। ਅਗਲੀ ਗੱਲਬਾਤ ਦੋਸਤੋ ਟਰੰਪ ਦੇ ਟੈਰਿਫਸ ਦੀ ਆ, ਲਗਾਤਾਰ ਚਰਚਾ ਦੇ ਵਿੱਚ ਨੇ ਤੇ ਹੁਣ ਫੇਰ ਜਿਹੜਾ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਟੈਰਿਫ ਆ ਇਹਦਾ ਅੱਜ, ਹਾਲਾਂਕਿ ਲਗਾਤਾਰ ਸਾਰੇ ਪ੍ਰੀਮੀਅਰ ਕੈਨੇਡਾ ਦੇ ਕਹਿ ਰਹੇ ਕਿ ਅਸੀਂ ਇਕੱਠੇ ਹਾਂ, ਅਸੀਂ ਜਵਾਬ ਦੇਣ ਲਈ ਤਿਆਰ ਹਾਂ, ਪਰ ਗੱਲਬਾਤ ਕਿਸੇ ਪਾਸੇ ਲੱਗ ਨਹੀਂ ਰਹੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਉਣ ਵਾਲੇ ਜਿਹੜੇ ਟੈਰਿਫ ਨੇ, ਉਹਦੇ ਨਾਲ ਕੁਝ ਥਾਵਾਂ ਦੇ ਉੱਤੇ ਜ਼ਿਆਦਾ ਫਰਕ ਪਊਗਾ, ਕੁਝ ਦੇ ਉੱਤੇ ਘੱਟ ਪਊਗਾ।
ਜਿਵੇਂ ਸਾਊਥ ਵੈਸਟ ਓਨਟਾਰੀਓ ਦੇ ਵਿੱਚ ਉੱਥੇ ਹਾਰਡ ਹਿੱਟ ਹੋਊਗਾ। ਜਿਹੜੀ ਕੈਨੇਡੀਅਨ ਚੈਂਬਰ ਆਫ ਕਮਰਸ the report ਆ, ਕਿਉਂਕਿ ਹਾਲਾਂਕਿ ਅਸਰ ਤੇ ਪੂਰੇ ਕੈਨੇਡਾ ਦੇ ਉੱਤੇ ਹੀ ਪੈਣਾ, ਪਰ ਕੁਛ ਥਾਵਾਂ ਦੇ ਉੱਤੇ ਅਸਰ ਜ਼ਿਆਦਾ ਪਊਗਾ, ਕੁਛ ਥਾਵਾਂ ਦੇ ਉੱਤੇ ਘੱਟ ਪਊਗਾ। ਜਿਵੇਂ ਓਨਟਾਰੀਓ ਦੇ ਸ਼ਹਿਰ ਨੇ, ਜਿਹੜਾ ਕੁਛ ਪੋਰਸ਼ਨ ਇਹਨਾਂ ਦੇ ਜਿਹੜੇ ਵਲਨਰੇਬਲ ਨੇ ਜਾਂ ਜਿਨ੍ਹਾਂ ਦੇ ਉੱਤੇ ਸਭ ਤੋਂ ਵੱਧ ਖਤਰਾ, ਵਿੰਡਸਰ ਆ, ਇਸੇ ਤਰ੍ਹਾਂ ਕਿਚਨਰ ਆ, ਵਾਟਰਲੂ ਆ, ਹੈਮਿਲਟਨ ਆ, ਇਹਨਾਂ ਦੇ ਉੱਤੇ ਪਾਰਟਿਕੂਲਰ ਇਫੈਕਟ ਪਊਗਾ ਨਾ ਟੈਰਿਫਸ ਦਾ। ਵਿੰਡਸਰ ਸਭ ਤੋਂ ਜ਼ਿਆਦਾ ਵਲਨਰੇਬਲ ਦੱਸਿਆ ਜਾ ਰਿਹਾ, ਜਿੱਥੇ ਸਭ ਤੋਂ ਜ਼ਿਆਦਾ ਅਸਰ ਪੈਣਾ। ਓਨਟਾਰੀਓ ਦਾ ਸ਼ਹਿਰ ਵਿੰਡਸਰ ਦੇ ਉੱਤੇ ਸਭ ਤੋਂ ਜ਼ਿਆਦਾ ਇਹਦਾ ਅਸਰ ਪਊਗਾ, ਕਿਉਂਕਿ ਜਿਹੜਾ ਟੈਰਿਫ ਐਕਸਪੋਜ਼ਰ ਇੰਡੈਕਸ ਆ, ਮਤਲਬ ਉਹ ਇੱਕ ਇੰਡੈਕਸ ਬਣਾਇਆ ਕਿ ਕਿਹੜੇ ਤੇ ਕਿੰਨਾ ਅਸਰ ਪੈਣਾ, ਉਹ 61.7% ਦੱਸਿਆ ਜਾ ਰਿਹਾ, ਕਿਉਂਕਿ ਇੱਥੇ ਦੀ ਆਟੋਮੋਟਿਵ ਇੰਡਸਟਰੀ ਬਹੁਤ ਸਟਰੋਂਗ ਆ। ਜਿਹੜੇ ਫੋਰਡ ਦੇ ਤੇ ਦੂਜੇ ਹੈਗੇ ਆ, ਜਿੰਨੇ ਪਾਰਟ ਨੇ ਇੱਥੇ ਬਣਦੇ ਨੇ, ਮਿਸ਼ੀਗਨ ਦੇ ਨਾਲ ਇਹਨਾਂ ਦਾ ਸਿੱਧਾ ਆਪਸ ਦੇ ਵਿੱਚ ਰਾਬਤਾ ਆ। ਸੋ ਇਹ ਤੇ ਸਭ ਤੋਂ ਵੱਧ ਅਸਰ ਪਊਗਾ। ਆਟੋਮੋਟਿਵ ਤੇ ਮੈਨੂਫੈਕਚਰਿੰਗ ਜਿਹੜੀ ਇੰਡਸਟਰੀ ਆ, ਉਹਨਾਂ ਦੇ ਉੱਤੇ ਸਭ ਤੋਂ ਵੱਧ ਅਸਰ ਪੈਣਾ। ਜਿਹੜੀ ਇਹ ਸੈਕੰਡ ਮੋਸਟ ਜਿਹੜੀ ਇੰਡਸਟਰੀ ਹੈ ਜਿਹੜੀ ਨੈਗੇਟਿਵਲੀ ਹਾਰਡ ਹਿੱਟ ਹੋਣੀ ਹੈ। ਅੰਟੈਰੀਓ ਦੇ ਕੁਛ ਇਲਾਕੇ ਜਿੱਦਾਂ ਦੱਸਿਆ ਗਿਆ, ਕਿਚਨਰ ਤੋਂ ਲੈ ਕੇ ਵਾਟਰਲੂ, ਬ੍ਰੈਂਟਫੋਰਡ ਤੋਂ ਲੈ ਕੇ ਗੁਐਲਫ, ਇਹ ਸਭ ਤੋਂ ਜ਼ਿਆਦਾ ਹਾਈ ਉਹਦੇ ਰਿਸਕ ਦੇ ਵਿੱਚ ਦੱਸੇ ਜਾ ਰਹੇ ਆ। ਸਟੀਲ ਇੰਡਸਟਰੀ ਹੈਮਿਲਟਨ 8ਵੇਂ ਨੰਬਰ ਦੇ ਉੱਤੇ ਦੱਸਿਆ ਜਾ ਰਿਹਾ। ਮਤਲਬ ਇਹ ਸਾਰੇ ਜਿਹਨਾਂ ਇਹਨਾਂ ਟੈਰਿਫਸ ਦਾ ਕਿਹਦੇ ਉੱਤੇ ਕਿੰਨਾ ਅਸਰ ਪਊਗਾ, ਇਹ ਕੁਛ ਸ਼ਹਿਰਾਂ ਦੇ ਉੱਤੇ ਜ਼ਿਆਦਾ ਆ ਤੇ ਕੁਛ ਸ਼ਹਿਰਾਂ ਦੇ ਉੱਤੇ ਇਹ ਘੱਟ ਆ। ਜੇ ਇਹਨੂੰ ਦੇਖਣਾ ਹੋਵੇ ਕਿ ਜਿਹੜੇ ਟੌਪ ਦੇ ਉੱਤੇ ਕਿਹੜੇ ਸ਼ਹਿਰ ਨੇ, ਨਿਊ ਬਰੰਸਵਿਕ ਦੇ ਵਿੱਚ ਸੇਂਟ ਜੌਨਸ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪਊਗਾ, 131.1%। ਕੈਲਗਰੀ ਜਿਹੜਾ ਅਲਬਰਟਾ ਦੇ ਵਿੱਚ ਆ, ਉਹ ਦੂਜੇ ਨੰਬਰ ਤੇ ਆਉਂਦਾ, ਇਹਨੂੰ 81% ਦੱਸਿਆ ਜਾ ਰਿਹਾ। ਵਿੰਡਸਰ ਅੰਟੈਰੀਓ ਤੀਜੇ ਨੰਬਰ ਤੇ ਆਉਂਦਾ 61% ਦੇ ਉੱਤੇ। ਕਿਚਨਰ ਜਿਹੜਾ ਆ, ਵਾਟਰਲੂ ਅੰਟੈਰੀਓ ਦੇ ਵਿੱਚ 43% ਦੇ ਉੱਤੇ ਚੌਥੇ ਨੰਬਰ ਦੇ ਉੱਤੇ ਆਉਂਦਾ। ਪੰਜਵੇਂ ਨੰਬਰ ਦੇ ਉੱਤੇ ਗੁਐਲਫ ਆਉਂਦਾ 24%। ਫਿਰ ਜਿਹੜਾ ਸੈਗਨੇ ਆ ਕੁਬੈਕ ਦੇ ਵਿੱਚ, ਇਹ ਸੱਤਵੇਂ ਨੰਬਰ ਤੇ ਆਉਂਦਾ 23% ਦੇ ਨਾਲ। ਫਿਰ ਹੈਮਿਲਟਨ, ਫਿਰ ਟੋਰਿਸ ਰਿਵਰ, ਜਿਹੜਾ ਆਪਣਾ ਟੋਰਿਸ ਆਉਂਦਾ ਆ ਇੱਥੇ ਕੁਬੈਕ ਦੇ ਵਿੱਚ। ਫਿਰ ਉਹ ਤੋਂ ਬਾਅਦ ਜਿਹੜਾ ਕਹਿ ਲਓ ਕਿ ਬੈਲਵਿਊ ਵੈਸਟ ਦੇ ਵਿੱਚ ਆਉਂਦਾ ਆ ਕੁਬੈਕ ਦੇ ਵਿੱਚ, ਥੰਡਰ ਬੇ ਅੰਟੈਰੀਓ, ਔਸ਼ਵਾ, ਇਹ ਸਾਰੇ, ਔਰ ਐਬਸਫੋਰਡ ਤੇ ਮਿਸ਼ਨ ਜਿਹੜਾ ਆਖਰ ਦੇ ਵਿੱਚ ਆਉਂਦਾ, ਜਿਹਦੇ ਉੱਤੇ BC ਦੇ ਵਿੱਚ 7.6% ਅਸਰ ਦੱਸਿਆ ਜਾ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਕੀ ਟੈਰਿਫ ਲੱਗਦੇ ਆ ਤੇ ਕੀ ਇਹਦਾ ਅਸਰ ਪੈਂਦਾ। ਅਗਲੀ ਗੱਲਬਾਤ ਦੋਸਤੋ, ਕਾਰਾਂ ਦੀ ਚੋਰੀ ਕੈਨੇਡਾ ਦੇ ਵਿੱਚ। ਚੰਗੀ ਖਬਰ ਇਹ ਹੈ ਕਿ ਕੈਨੇਡਾ ਦੇ ਵਿੱਚ ਕਾਰਾਂ ਦੀ ਚੋਰੀ ਘਟੀ ਆ। ਜਿਹੜੇ ਪ੍ਰਾਈਵੇਟ ਵਹੀਕਲ ਆ, ਆਟੋ ਥੈਫਟ ਪ੍ਰਾਈਵੇਟ ਵਹੀਕਲ ਦਾ, ਇਹ ਲਗਭਗ 19% 2023 ਦੇ ਮੁਕਾਬਲੇ ਦੇ ਵਿੱਚ ਘਟ ਗਿਆ ਆ। ਇਹ 70,000 ਵਹੀਕਲ ਜੇ ਚੋਰੀ ਹੋਇਆ ਸੀ ਤੇ ਇਹ ਘਟ ਕੇ ਹੁਣ 57,000 ਦੇ ਉੱਤੇ ਆ ਗਿਆ। ਹਾਲਾਂਕਿ ਹਜੇ ਵੀ ਇਹ ਨੰਬਰ ਬਹੁਤ ਉੱਚਾ ਆ। ਭਾਵੇਂ ਇਸ ਡ੍ਰੌਪ ਦੇ ਬਾਵਜੂਦ ਜਿਹੜੇ ਚੋਰੀ ਕੀਤੇ ਗਏ ਵਹੀਕਲਸ ਨੇ ਉਹ ਅਨਰੀਜ਼ਨੇਬਲੀ ਹਾਈ ਆ। ਮਤਲਬ ਇੱਕ ਸੁਸਾਇਟੀ ਦੇ ਵਿੱਚ ਆਮ ਤੌਰ ਦੇ ਉੱਤੇ ਕੁਝ ਚੋਰੀਆਂ ਹੁੰਦੀਆਂ ਹੀ ਆ, ਪਰ ਇਹ ਬਹੁਤ ਉੱਤੇ ਆ। ਜਿਹੜੀ ਇਕੁਇਟ ਐਸੋਸੀਏਸ਼ਨ ਆ, ਉਹਨਾਂ ਨੇ ਇੱਕ ਅੰਕੜੇ ਜਾਰੀ ਕੀਤੇ ਆ। ਉਹਨਾਂ ਦੇ ਹਿਸਾਬ ਦੇ ਨਾਲ ਅਲਬਰਟਾ ਇਸ ਵੇਲੇ ਵੱਡਾ ਇਲਾਕਾ ਆ ਜਿੱਥੇ ਖਤਰਾ ਆ, ਕਿਉਂਕਿ ਕੈਨੇਡਾ ਦੇ ਵਿੱਚ ਘਟ ਰਿਹਾ, ਇੱਥੇ ਵੱਧ ਰਿਹਾ। ਇੱਥੇ ਹਾਈ ਵੈਲਿਊ ਜਿਹੜੇ ਵਹੀਕਲਸ ਨੇ, ਉਹ ਐਕਸਪੋਰਟ ਦੇ ਲਈ ਚੋਰੀ ਕੀਤੇ ਜਾ ਰਹੇ ਆ ਅਲਬਰਟਾ ਦੇ ਵਿੱਚੋਂ। ਜਿੱਦਾਂ ਪੁਰਾਣੇ ਟਰੱਕ ਜਿਹੜੇ ਪਹਿਲਾਂ ਚੋਰੀ ਹੁੰਦੇ ਸੀਗੇ ਤੇ ਬਾਅਦ ਦੇ ਵਿੱਚ ਉਹ ਇੱਧਰ ਉੱਧਰ ਸਿੱਟ ਦਿੱਤੇ ਜਾਂਦੇ ਸੀਗੇ। ਸੋ ਜਿਹੜੀ ਰੀਵਿਨਿੰਗ ਪ੍ਰੋਬਲਮਸ ਦੀ ਆ ਰਹੀ ਆ, VIN, vehicle identification number, car ਦੇ ਅੱਗੇ ਜਿਹੜਾ ਉਹ ਇੱਕ ਨੰਬਰ ਲਿਖਿਆ ਹੁੰਦਾ ਜਿਹੜਾ ਉਸ ਵਹੀਕਲ ਦਾ ਆਇਡੈਂਟੀਫਿਕੇਸ਼ਨ ਨੰਬਰ ਆ। ਚੋਰ ਅਲਬਰਟਾ ਦੇ ਵਿੱਚ ਕਰ ਕੀ ਰਹੇ ਆ? ਵਹੀਕਲ ਆਇਡੈਂਟੀਫਿਕੇਸ਼ਨ ਨੰਬਰ ਜਿਹੜੇ ਬਦਲ ਰਹੇ ਆ ਤੇ ਉਹ ਜਦੋਂ ਚੋਰੀ ਕਰ ਲੈਂਦੇ, ਉਸ ਤੋਂ ਬਾਅਦ ਫਿਰ ਉਹ ਲੈਜਿਟੀਮੇਟ ਲੱਗਦਾ ਵੀ ਇਹ ਠੀਕ ਆ। ਸੋ ਇਹਨੂੰ ਰੀਵਿਨਿੰਗ ਕਹਿੰਦੇ ਆ। ਇਹਦੇ ਨਾਲ ਕੀ ਹੁੰਦਾ ਕਿ ਚੋਰੀ ਕੀਤਾ ਵਹੀਕਲ ਕਿੱਥੋਂ ਲੱਭਣਾ? ਉਹ ਵਿਨ ਨੰਬਰ ਤੋਂ ਹੀ ਲੱਭਣਾ, ਵਹੀਕਲ ਆਇਡੈਂਟੀਫਿਕੇਸ਼ਨ ਨੰਬਰ ਤੋਂ ਹੀ। ਇੱਕ ਤਾਂ ਲਾਇਸੈਂਸ ਪਲੇਟ ਹੁੰਦੀ ਆ, ਇੱਕ ਜਿਹੜਾ ਤੁਹਾਡਾ ਮੂਹਰਲਾ ਸ਼ੀਸ਼ਾ ਹੁੰਦਾ ਕਾਰ ਦਾ, ਉਹ ਜਿੱਥੇ ਜਾ ਕੇ ਮੁੱਕਦਾ, ਜਿੱਥੇ ਇੱਕ ਵਾਈਪਰ ਹੁੰਦੇ, ਉਹਦੇ ਥੱਲੇ ਇੱਕ ਨੰਬਰ ਲਿਖਿਆ ਹੁੰਦਾ। ਉੱਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਲੋਕ ਜਾਣਦੇ, ਜਿੱਥੋਂ ਵਹੀਕਲ ਦੀ ਹਿਸਟਰੀ ਤੇ ਸਾਰਾ ਕੁਝ ਪਤਾ ਲੱਗਦਾ। ਇਹ ਉਹਨੂੰ ਹੀ ਬਦਲ ਦਿੰਦੇ ਆ ਤੇ ਜਦੋਂ ਉਹ ਬਦਲਿਆ, ਫਿਰ ਵਹੀਕਲ ਨਹੀਂ ਲੱਭਦਾ ਵੀ ਕਿਹਦਾ ਆ ਤੇ ਕਿੱਥੇ ਗਿਆ। ਫਿਰ ਇਹਨੂੰ ਇਹ ਐਕਸਪੋਰਟ ਕਰਦੇ ਆ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਗਰੁੱਪਸ ਹੈਗੇ ਆ ਉਹਨਾਂ ਦੇ ਵਿੱਚ। ਔਰ ਇਹ ਇੱਕ ਜਿਹੜੀ ਬੜੀ ਉਹ ਦੂਜਾ ਵੀ ਉਹ ਜਿਹੜੇ ਚੋਰੀ ਕੀਤੇ ਵਹੀਕਲ ਸੀ, ਫਿਰ ਲੱਭਣ ਦੀ ਉਹਦੀ ਜਿਹੜੀ ਹੈਗੀ ਆ ਪਰਸੈਂਟੇਜ, ਉਹ ਵੀ ਘਟ ਜਾਂਦੀ ਆ। ਉਹਨਾਂ ਨੂੰ ਇਹ ਆਮ ਤੌਰ ਦੇ ਉੱਤੇ ਐਕਸਪੋਰਟ ਕਰ ਦਿੰਦੇ ਆ। ਸੋ ਜਿਹੜੀ ਵਹੀਕਲ ਰਿਕਵਰੀ ਘਟ ਗਈ ਆ, ਉਹ ਡ੍ਰੌਪ ਹੋ ਗਈ ਆ ਅਲਬਰਟਾ ਦੇ ਵਿੱਚ। ਜੇ ਪਹਿਲਾਂ ਇਹ ਜਿਹੜੀ 23 ਦੇ ਵਿੱਚ 87% ਵਹੀਕਲ ਇਹ ਰਿਕਵਰੀ ਹੋ ਜਾਂਦੀ ਸੀ, ਹੁਣ ਉਹ ਘਟ ਕੇ 77% ਦੇ ਉੱਤੇ ਆ ਗਈ ਆ। ਜਿਹੜਾ ਨੈਸ਼ਨਲ ਰਿਕਵਰੀ ਰੇਟ ਆ ਸਟੋਲਨ ਵਹੀਕਲ ਦਾ, ਉਹ 60% ਸੀ ਇਸ ਵਾਰੀ, ਜਿਹੜਾ ਕਿ ਪਹਿਲਾਂ 56 ਸੀ, ਉਹ ਤੋਂ ਥੋੜ੍ਹਾ ਜਿਹਾ ਇੰਪਰੂਵ ਦੱਸਿਆ ਜਾ ਰਿਹਾ। ਹੁਣ ਰੌਲਾ ਇਹ ਆ ਕਿ ਜਿਹੜੇ ਚੋਰੀ ਕੀਤੇ ਵਹੀਕਲ ਆ, ਉਹਨਾਂ ਨੂੰ ਐਕਸਪੋਰਟ ਕਰਨ ਵਾਲੀ ਗਿਣਤੀ ਵੱਧ ਰਹੀ ਆ। ਅਲਬਰਟਾ ਦੇ ਵਿੱਚ ਸਭ ਤੋਂ ਵੱਧ ਇਹ ਸ਼ਿਪ ਹੋ ਰਹੇ ਆ ਜਿਹੜਾ ਪੋਰਟ ਆਫ ਮੌਂਟਰੀਅਲ ਤੋਂ। ਸੋ ਇਹ ਇੱਕ ਜਿਹੜਾ ਵੱਡਾ ਆਰਗੇਨਾਈਜ਼ਡ ਕ੍ਰਾਈਮ ਨੈਟਵਰਕ ਆ ਜਿਹੜਾ ਆਟੋ ਥੈਫਟ ਦੇ ਵਿੱਚ ਇਨਵੋਲਵ ਆ। ਆਰਗੇਨਾਈਜ਼ਡ ਜਿਹੜੇ ਇਹ ਚੋਰੀ ਆ, ਇਹ ਬਹੁਤ ਵੱਡਾ ਇੱਕ ਫੰਡਿੰਗ ਸੋਰਸ ਆ ਨਾ ਆਰਗੇਨਾਈਜ਼ਡ ਕ੍ਰਾਈਮ ਗਰੁੱਪਸ ਦੇ ਲਈ, ਜਿਹੜੇ ਕਾਰਾਂ ਨੂੰ ਮਤਲਬ ਜਿਹੜੇ ਉਹ ਨੂੰ ਫਾਈਨੈਂਸ ਕਰਦੇ ਆ ਫਿਰ ਦੂਜੀਆਂ ਜਿਹੜੀਆਂ ਅਪਰਾਧਿਕ ਗਤੀਵਿਧੀਆਂ ਹੁੰਦੀਆਂ, ਜਿੱਦਾਂ ਡਰੱਗ ਆ ਜਾਂ ਕੋਈ ਗਨ ਟ੍ਰੇਡਸ ਆ, ਉਹਨਾਂ ਦੇ ਵਿੱਚ। ਜਿਹੜੇ ਲਾ ਐਨਫੋਰਸਮੈਂਟ ਵਾਲੇ ਨੇ, ਕਾਫੀ ਉਹਨਾਂ ਨੇ ਇਹਦੇ ਵਿੱਚ ਸਫਲਤਾ ਹਾਸਲ ਕੀਤੀ ਆ ਕੋਆਰਡੀਨੇਟ ਕਰਨ ਦੇ ਵਿੱਚ। ਐਕਸ-ਰੇ ਸਕੈਨਿੰਗ ਹੁੰਦੀ ਹੈ ਸ਼ਿਪਿੰਗ ਕੰਟੇਨਰਸ ਦੀ। ਜ਼ਿਆਦਾ ਕ੍ਰਿਮੀਨਲ ਜਿਹੜੀਆਂ ਪੈਨਲਟੀਜ਼ ਲਾਈਆਂ ਇਹਨਾਂ ਨੇ, ਪਾਰਟਿਕੂਲਰਲੀ ਓਨਟਾਰੀਓ ਦੇ ਵਿੱਚ। ਸਰਕਾਰ ਦਾ ਜਿਹੜਾ ਐਕਸ਼ਨ ਪਲਾਨ ਆ, ਫੈਡਰਲ ਸਰਕਾਰ ਦੇ ਆਟੋ ਥੈਫਟ ਐਕਸ਼ਨ ਪਲਾਨ ਜਿਹੜਾ ਆ, ਉਹਦੇ ਕੁਦਰਤੀ ਆ ਵੀ ਉਹਨੇ ਵੀ ਇਹਦੇ ਵਿੱਚ ਕੰਟਰੀਬਿਊਟ ਕੀਤਾ ਤੇ ਡਿਕਲਾਈਨ ਹੋ ਰਿਹਾ ਸਾਰਾ ਕੁਝ। ਪਰ ਐਕਸਪਰਟ ਕਹਿੰਦੇ ਆ ਸਰਕਾਰ ਨੂੰ ਕਿ ਤੁਹਾਨੂੰ ਜਿਹੜੇ ਰੈਗੂਲੇਸ਼ਨਸ ਆ, ਇਹ ਅਪਡੇਟ ਕਰਨੇ ਚਾਹੀਦੇ ਆ ਤੇ ਜਿਹੜੇ ਚੋਰ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾ ਸਕੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।